ਆ ਦੇ ਅਮਨ ਉਹ ਪਾਪਾ ਸਾਲ ਦਾ।
ਇਹ ਕਿੰਨੇ ਚਿਰ ਦਾ ਆ? ਸਾਲ ਦਾ ਤੇ 1.5 ਸਾਲ ਦਾ। ਪਰ ਪਹੁੰਚਾ ਕਿੱਧਰ ਗਿਆ ਪਛਾਣ ਦਾ।
ਸਾਰੇ ਜਣੇ ਰੈਡੀ ਹੋਣ ਦੇ।
ਚੱਲ ਬੂਟ ਪਾਉੜਿਆ ਮੈਂ ਕਹਿੰਦੀ।
ਜੀ ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਸਭ ਪਰਿਵਾਰ, ਰਾਜੀ ਖੁਸ਼ੀ ਸਾਰਿਆਂ ਦੇ? ਠੀਕ ਠਾਕ ਚਾਹੀਦੇ।
ਆਪਾਂ ਨੂੰ ਬੂਟ ਪਾਣੇ ਆ। ਮਾਮਾ, ਬੂਟ ਦਾ ਵੀ ਕੱਢ ਕੇ। ਹਾਂਜੀ। ਜੀਵੀ ਨੇ ਬੰਨ੍ਹ ਲਈ ਪੱਗ, ਪੱਗ ਬੰਨ੍ਹੀ, ਪੱਗ ਬੰਨ੍ਹ ਲਈ ਜੀਵੀ ਨੇ।
ਚਲ।
ਤੇ ਹੁਣ ਆਪਾਂ ਆ ਚੁੱਕੇ ਆ ਥੱਲੇ, ਹੁਣ ਆਪਾਂ ਤੁਰਨ ਲੱਗੇ ਆ। ਹੁਣ ਤੁਹਾਨੂੰ ਅੱਧੇ ਰਾਹ 'ਚ ਮਿਲਾਂਗੇ ਤੁਹਾਨੂੰ। Okay bye. ਹੁਣ ਆਪਾਂ ਗੱਡੀ 'ਚ ਬਹਿ ਗਏ ਆ ਤੇ ਪਾਪਾ ਜੀ ਗੱਡੀ ਚਲਾ ਰਹੇ ਨੇ ਤੇ ਜੁਵੀ ਭਾਜੀ ਅੱਗੇ ਬੈਠੇ ਨੇ ਤੇ ਮੰਮਾ ਜੀ ਆ ਰਹੇ। ਤੇ ਹੁਣ ਆਪਾਂ ਤੁਹਾਨੂੰ ਅੱਧੇ ਰਾਹ 'ਚ ਮਿਲਾਂਗੇ।
ਘਰੇ ਹੀ ਜਾਣਾ ਨਾ ਹੁਣ, ਘਰੇ ਹੀ ਆ ਨਾ।
ਅੱਜ।
ਆਹੋ, ਉਧਰੋਂ ਦੀ ਜਾਂਦੇ।
ਕੀ?
ਇਹ ਇਦਾਂ ਹੁੰਦਾ ਨਾ ਵੇਖ।
ਨਹੀਂ ਨਹੀਂ। ਰੱਬ ਦੇ। ਆਪਾਂ ਆ ਚੁੱਕੇ ਆ ਰਈਆ ਨਹਿਰ ਤੇ ਰਈਏ ਹਨਾ, ਤੇ ਹੁਣ ਆਪਾਂ ਥੋੜਾ ਜਿਹਾ ਰਹਿ ਗਿਆ ਹੁਣ ਸਫ਼ਰ, ਹਨਾ? ਤੇ ਆਪਾਂ ਪਹੁੰਚ ਜਾਣਾ ਉੱਥੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਠੀਕ ਹੋ ਸਾਰੇ? ਅੱਛਾ, ਸਵੇਰੇ ਭੋਗ ਤੇ ਗਏ ਸੀ ਤੇ ਅੱਜ ਆਪਾਂ ਹੁਣ ਊਧਨਵਾਲ ਪਹੁੰਚੇ ਹਾਂ। ਤੇ ਅੱਜ ਭਾਜੀ ਹੋਣਾਂ ਕੋ, ਕਵਲ ਭਾਜੀ ਹੋਣਾਂ, Sadda Punjab ਵਾਲੇ ਵਲੌਗਰ ਜੋ YouTube ਦੇ ਬੜੇ ਫੇਮਸ ਨੇ, ਉਹਨਾਂ ਦੇ ਦਰਸ਼ਨ ਕਰਨ ਚੱਲੇ ਆ, ਮਿਲਣ ਚੱਲੇ ਆ। ਤੇ ਬਾਕੀ ਵੇਖੋ ਭਾਜੀ ਹੋਣੀ ਘਰੇ ਮਿਲਦੇ ਕਿ ਨਹੀਂ ਮਿਲਦੇ। ਬਾਕੀ ਉਹਨਾਂ ਨੂੰ ਮੈਸੇਜ ਕੀਤਾ ਸੀ, ਪਰ ਮੈਸੇਜ ਅਜੇ ਇਹਨਾਂ ਦੀ ਰਿਪਲਾਈ ਨਹੀਂ ਆਇਆ ਕੁਛ। ਤੇ ਬਾਕੀ ਕੋਈ ਨਹੀਂ, ਅੱਗੇ ਜਾ ਕੇ ਦੇਖਦੇ ਆ। ਓਕੇ, ਮਿਲਦੇ ਆ ਜੀ।
ਤੇ ਹੁਣ ਆਪਾਂ ਕੱਪੜੇ ਚੇਂਜ ਕਰਦੇ ਆਂ। ਪਾਪਾ ਜੀ ਹੁਣੀ ਫਰੂਟ ਲੈਣ ਡਏ ਨੇ ਉਹਨਾਂ ਦੇ ਘਰ, ਉਹਨਾਂ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭਾਜੀ ਹੋਣਾਂ ਨੂੰ, ਕਵਲ ਭਾਜੀ ਹੋਣਾਂ ਦੇ ਘਰ ਚੱਲੇ ਆ ਮਿਲਣ ਉਹਨਾਂ ਨੂੰ। ਬੜਾ ਚਾਅ ਸੀ ਸਾਡਾ ਕਿ ਆਪਾਂ ਉਹਨਾਂ ਨੂੰ ਮਿਲ ਕੇ ਆਉਣਾ ਸਾਰੇ ਪਰਿਵਾਰ ਨੂੰ। ਤੇ ਅੱਜ ਚੱਲ ਜਾ ਰਹੇ ਆ ਰੋਡ ਤੇ, ਉਹਨਾਂ ਦੇ ਲਾਗੇ ਪਹੁੰਚ ਗਏ ਆ ਉਹਨਾਂ ਦੇ। ਠੀਕ ਹੈ ਜੀ, ਹੁਣ ਜਾ ਕੇ ਪਹੁੰਚ ਕੇ ਤੁਹਾਨੂੰ ਇੱਕ ਗੱਲ ਕਰਵਾਵਾਂਗੇ, ਨਾਲ ਆਪਾਂ ਸਾਰੇ ਜਾਣੇ ਮਿਲਾਂਗੇ ਉਹਨਾਂ ਨੂੰ। ਤੇ ਬਾਕੀ ਦੇਖੋ ਕੀ ਰਿਐਕਸ਼ਨ ਹੁੰਦੇ ਆ। ਸਾਨੂੰ ਤੇ ਚਾਅ ਹੀ ਆ ਮਿਲਣ ਦਾ ਕਿ ਉਹਨਾਂ ਦੀਆਂ ਵੀਡੀਓ ਵੇਖੀ ਦੀਆਂ ਵਾ ਤੇ ਵਧੀਆ ਲੱਗਦੀਆਂ ਵਾ, ਵਲੌਗ ਬਣਾਉਂਦੇ ਨੇ ਸਾਰਾ ਪਰਿਵਾਰ, ਮਤਲਬ ਮੈਸੇਜ ਹੁੰਦੇ ਆ ਉਹਨਾਂ ਦੀ ਵੀਡੀਓ ਦੇ ਵਿੱਚ ਤੇ ਬਹੁਤ ਵਧੀਆ, ਮਤਲਬ ਕਿ ਮਨੋਰੰਜਨ ਕਰਦੇ ਆ ਦੁਨੀਆ ਦਾ। ਤੇ ਮਿਲਣ ਜਾ ਰਹੇ ਆ, ਚਲੋ। ਹਾਂਜੀ, ਭਾਜੀ ਹੋਣਾਂ ਦੇ ਪਿੰਡ ਦਾ ਭੁਲੇਖਾ ਲੱਗ ਗਿਆ ਸਾਨੂੰ, ਕਾਹਲਵਾਂ ਪਿੰਡ ਸਮਝਦੇ ਆਪਾਂ, ਪਰ ਪਿੰਡ ਉਹਨਾਂ ਦਾ ਹੋਰ ਆ ਕੋਈ। ਸਾਨੂੰ ਪਤਾ ਨਹੀਂ, ਹੁਣ ਉੱਥੋਂ ਫੋਨ ਕਰਕੇ ਕਿਸੇ ਨੇ ਪੁੱਛਿਆ ਤੇ ਸਾਨੂੰ ਦੱਸਿਆ ਆ ਕਿ ਮਤਲਬ ਉਹਨਾਂ ਦਾ ਪਿੰਡ ਆਹ ਆ, ਤੇ ਹੁਣ ਉਹਨਾਂ ਦੇ ਪਿੰਡ ਚੱਲੇ ਆ, ਪਿੰਡ ਜਾ ਕੇ ਮਿਲਦੇ ਹੁਣ। ਚਲੋ ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਭਾਜੀ ਹੋਣਾਂ ਦੇ ਘਰ ਆ ਗਏ ਆਪਾਂ, ਚਲੋ ਦੇਖਦੇ ਹਾਂ। ਆ ਜਾਓ। ਰੁਕ ਜਾ, ਰੁਕ ਜਾ। ਸਤਿ ਸ਼੍ਰੀ ਅਕਾਲ।
ਅੰਕਲ ਆਇਆ, ਆ ਜਾ, ਆ ਜਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਬੜੇ ਚਰਚੇ ਸੁਣੇ ਤੁਹਾਡੇ।
ਸਤਿ ਸ਼੍ਰੀ ਅਕਾਲ।
ਆ ਜਾਓ, ਆ ਜਾਓ, ਆ ਜਾਓ।
ਮੰਜੇ ਲੈ ਆਂਦੇ, ਮੰਜੇ ਕੱਢ।
ਅਸੀਂ ਤਾਂ ਮਸਾਂ ਲੱਭ ਕੇ ਲਿਆਏ ਆ, ਲੱਭ ਕੇ ਆਏ।
ਨੰਬਰ ਦਿੰਦੇ ਨਹੀਂ ਆ, ਫਿਰ ਵੀ ਦੇਖ ਲਓ, ਲੋਕੀ ਲੱਭ ਲੱਭ ਜਾਂਦੇ ਆ। ਅਸੀਂ ਫਿਰ ਵੀ ਲੱਭ ਲਏ, ਦੇਖ ਲਓ।
ਅਸੀਂ ਬੜੇ ਪਿੰਡ ਫੜ ਕੇ ਫਿਰ ਕੇ ਆਏ ਆ ਤੇ ਅਸੀਂ ਤੇ ਬੜੇ ਪਿੰਡ ਘੁੰਮ ਕੇ ਆਏ ਆ।
ਕੋਈ ਨਹੀਂ, ਭੈਣ ਭਰਾਵਾਂ ਨੂੰ ਨਹੀਂ ਪਤਾ ਲੱਗਦਾ।
ਹਾਂਜੀ ਹਾਂਜੀ।
ਕੂਲਰ ਵੀ ਕੱਢ ਦਿੰਦੇ।
ਪਹਿਲਾਂ ਵੀ ਸਾਨੂੰ ਪਤਾ ਲੱਗਾ ਸੀ ਵੀ ਕਾਲਵਾ ਪਿੰਡ ਰਹਿੰਦੇ ਤੁਸੀਂ, ਉੱਥੇ ਪੁੱਛ ਕੇ ਆਏ ਆ, ਉੱਥੇ ਕਹਿੰਦੇ ਕੋਈ ਨਹੀਂ ਹੈ।
ਹਰਚੋਵਾਲ ਮੇਨ ਆ।
ਹਾਂਜੀ।
ਮੇਨ ਹਰਚੋਵਾਲ।
ਤੇ ਫੇਰ ਆਏ, ਫੇਰ ਕਹਿੰਦੇ ਭਾਮ ਰਹਿੰਦੇ ਆ, ਫੇਰ ਭਾਮ ਵੀ ਪੁੱਛਿਆ, ਉੱਥੇ ਵੀ ਕਹਿੰਦੇ ਕੋਈ ਨਹੀਂ। ਫੇਰ ਕਹਿੰਦੇ ਮੂੜੇ ਪਿੰਡ ਆ, ਕਹਿੰਦੇ ਮੂੜੇ ਉੱਥੇ ਵੀ ਹੈ ਨਹੀਂ। ਮੂੜਾ ਮੂੜੇ ਇੱਥੋਂ ਫਿਰ ਪਤਾ ਲੱਗਾ ਵੀ ਅੱਗੇ ਆ।
ਵੀਰ ਜੀ, ਕੂਲਰ ਨਹੀਂ ਨਿਕਲ ਸਕਦਾ ਬਾਹਰ?
ਘੰਟਾ ਡੇਢ ਘੰਟਾ ਦੋਨਾਂ ਚ ਹੋ ਗਿਆ।
ਅਸੀਂ ਦਾਦੀ ਪੁੱਛਿਆ ਵੈਸੇ ਦਾਦੀਆਂ ਤੋਂ, ਉਹ ਕਹਿੰਦੇ ਨਹੀਂ ਹਰਚੋਵਾਲ ਦਾਦੀ ਪੁੱਛੋ, ਉਹ ਕਹਿੰਦੇ ਪਿੰਡ ਹੀ ਨਹੀਂ ਹੈ ਕੋਈ।
ਪਿੰਡ ਦਾ ਨਹੀਂ ਪਤਾ ਤੁਹਾਨੂੰ ਹੈ?
ਹਾਂਜੀ ਹਾਂਜੀ।
ਪਿੰਡ ਦਾ ਨਾਂ ਨਹੀਂ ਨਾ ਪਤਾ?
ਨਹੀਂ ਨਹੀਂ।
ਨਹੀਂ, ਸਾਨੂੰ ਪਿੰਡ ਦਾ ਨਾਂ ਸੀਗਾ ਪਤਾ।
ਅੱਛਾ।
ਪਰ ਉਹ ਵੀ ਕਹਿ ਰਹੇ ਕਿ ਨਹੀਂ ਇੱਥੇ ਕੋਈ ਪਿੰਡ ਨਹੀਂ ਦਾਦੀਆਂ ਵਾਲੇ।
ਇੱਕ ਤੇ ਉਹ ਤੇ ਫਿਰ ਦੂਰ ਹੈ ਨਾ, ਉਹਨਾਂ ਨੂੰ ਨਹੀਂ ਆਈਡੀਆ ਹੁੰਦਾ।
ਨਹੀਂ ਕੀਤਾ ਜਾਂਦਾ।
ਉਹ ਸਿੰਮ ਬੰਦ ਸੀ 5 ਸਾਲ ਤੋਂ, WhatsApp ਚੱਲੀ ਜਾਂਦਾ ਸੀ। ਹੁਣ WhatsApp ਖੋਲ੍ਹਿਆ ਤੇ ਬੰਦ ਹੋ ਗਿਆ। ਉਹ ਨੰਬਰ ਕੱਢ ਲਿਆ ਸੀ। ਫੇਸਬੁੱਕ ਤੇ ਅਜੇ ਵੀ ਪਿਆ, ਸਗੋਂ ਮੈਂ ਉਹ ਕੱਟਣਾ ਆ, ਤੇ ਹੋਰ ਚੱਲਣ ਚਲਾ ਗਿਆ ਨੰਬਰ। ਹੁਣ ਇੱਕ ਫੋਨ ਲਿਆਂਦਾ ਆਪਣਾ
ਸਾਡੇ ਬੱਚੇ ਦੇਖਦੇ ਤੁਹਾਡੇ ਬੱਚਿਆਂ ਨੂੰ।
ਹੁਣ ਅਸੀਂ ਜਿਹਦੇ ਨਾਲ ਵੀ ਗੱਲਬਾਤ ਹੁੰਦੀ, ਉਹ ਨੰਬਰ ਸੇਵ ਜਾਣ
ਗੁਰਸਾਹਿਬ ਸਾਰਿਆਂ ਦਾ ਪਤਾ, ਗੁਰਸਾਹਿਬ, ਗੁਰਸਾਹਿਬ, ਗੁੜੀਆ, ਗੁਰਮੇਹਰ ਸਾਰੇ।
ਨਹੀਂ ਨਹੀਂ, ਇਧਰ ਆ ਜਾ।
ਬਸ। ਆ ਬੇ ਅਮਨ। ਉਹ ਪਾਪਾ ਕੋ ਪਾਪਾ।
ਇਹ ਕਿੰਨੇ ਚਿਰ ਦਾ ਆ?
ਸਾਲ ਦਾ।
ਸਾਲ ਦਾ ਤੇ 1.5 ਸਾਲ ਦਾ। ਪਰ ਪਹੁੰਚਾ ਕਿੱਧਰ ਗਿਆ ਪਛਾਣ ਘੰਟਾ ਨਹੀਂ।
ਫਿਰ ਉਹਨਾਂ ਦੀਆਂ ਸ਼ਰਤਾਂ ਹੁੰਦੀਆਂ ਨੇ ਨਾ ਵੀ ਜੇ ਅਸੀਂ ਆਹ ਚੀਜ਼ਾਂ ਅਸੀਂ ਕਰਕੇ ਦਿੱਤੀਆਂ ਤਾਂ ਤੁਸੀਂ ਸਾਡੇ ਹਿਸਾਬ ਨਾਲ ਰਹਿਣਾ ਵਾ। ਠੀਕ ਹੈ ਨਾ? ਫਿਰ ਕਿਉਂਕਿ ਉਹ ਸ਼ਰਤਾਂ ਵੀ ਕਰਵਾ ਦੇਣਗੇ ਫਿਰ ਉਹਨਾਂ ਦਾ ਹੋ।
ਚਲੋ ਬਾਹਰ।
ਹਾਂਜੀ, ਅੱਜ ਜੀ ਆਪਾਂ ਗਏ ਸੀ ਭਾਜੀ ਹੁਣਾਂ ਨੂੰ ਮਿਲਣ, Sadda Punjab ਵਾਲਿਆਂ ਨੂੰ, ਕਵਲ ਭਾਜੀ ਹੁਣਾਂ ਨੂੰ, ਸਾਰੀ ਟੀਮ ਨੂੰ ਮਿਲ ਕੇ ਆਏ ਆ। ਬੜਾ ਮਜ਼ਾ ਆਇਆ। ਹੁਣ ਆਪਾਂ ਘਰ ਨੂੰ ਆ ਰਹੇ ਆ ਵਾਪਸ ਉਹਨਾਂ ਨੂੰ ਮਿਲ ਕੇ। ਤੇ ਬੜੀ ਨਾਈਸ ਫੈਮਿਲੀ ਆ, ਬੜਾ ਪਿਆਰ ਦਿੱਤਾ ਉਹਨਾਂ, ਬੜਾ ਸਨਮਾਨ ਦਿੱਤਾ ਉਹਨਾਂ, ਬੜਾ ਸਤਿਕਾਰ ਕੀਤਾ। ਵਾਹਿਗੁਰੂ ਉਹਨਾਂ ਨੂੰ ਹੋਰ ਤਰੱਕੀਆਂ ਦੇਵੇ, ਚੜ੍ਹਦੀ ਕਲਾ ਕਰੇ ਉਹਨਾਂ ਦੇ ਸਾਰੇ ਪਰਿਵਾਰ ਦੀ। ਤੇ ਤੁਸੀਂ ਬੜਾ ਪਿਆਰ ਕਰਦੇ ਹੋ, ਅਸੀਂ ਵੀ ਬੜਾ ਪਿਆਰ ਕਰਦੇ ਉਹਨਾਂ ਨੂੰ। ਤੇ ਬੜਾ ਮਜ਼ਾ ਆਇਆ ਉਹਨਾਂ ਨੂੰ ਮਿਲ ਕੇ, ਬੜਾ ਚੰਗਾ ਲੱਗਾ। ਤੇ ਮੌਕਾ ਮਿਲਿਆ ਤੇ ਕਿਤੇ ਫੇਰ ਅੱਗੇ ਵੀ ਜਾ ਕੇ ਆਵਾਂਗੇ, ਫਿਰ ਮਿਲ ਕੇ ਆਵਾਂਗੇ ਉਹਨਾਂ ਨੂੰ। ਤੇ ਬਾਕੀ ਜੀ ਤੁਹਾਨੂੰ ਸਾਡਾ ਵਲੌਗ ਕਿੱਦਾਂ ਦਾ ਲੱਗਾ? ਜੇ ਚੰਗਾ ਲੱਗਾ ਤੇ ਕਮੈਂਟ ਦੇ ਵਿੱਚ ਜ਼ਰੂਰ ਸਾਨੂੰ ਦੱਸਿਓ ਤੇ ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ, ਲਾਈਕ ਕਰਿਓ। ਅੱਛਾ ਜੀ, ਫਿਰ ਅਗਲੇ ਵਲੌਗ ਦੇ ਵਿੱਚ ਮਿਲਦੇ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ।